ਸੋ ਜੇ ਕੋਈ ਨਿੱਜੀਕਰਨ ਕਰ ਰਿਹਾ, ਨਿੱਜੀ ਹੱਥਾਂ ਦੇ ਵਿੱਚ ਦੇ ਰਿਹਾ, ਕਾਰਪੋਰੇਟ ਘਰਾਣੇ ਐਂਟਰੀ ਕਰ ਰਹੇ ਨੇ ਸਾਡੇ ਮਹਿਕਮੇ ਦੇ ਵਿੱਚ, ਘੁਣ ਵਾਂਗ ਖਾ ਰਹੇ ਨੇ। ਇੱਕ ਐਸੀ ਘੁਣ ਦੀ ਬਿਮਾਰੀ ਲੱਗੀ ਹੈ ਜਿਹੜੇ ਸਾਡੇ ਅਦਾਰੇ ਨੂੰ ਅੰਦਰੋਂ ਅੰਦਰੀ ਖੋਖਲਾ ਕੀਤਾ ਜਾ ਰਿਹਾ ਹੈ। ਸੋ ਸਾਨੂੰ ਫਿਕਰ ਹੈ ਕਿ ਜੇ ਇਹ ਘੁਣ ਨੂੰ ਨਾ ਰੋਕਿਆ, ਇਸ ਘੁਣ ਨੂੰ ਦਵਾਈ ਨਾ ਪਾਈ ਗਈ, ਤਾਂ ਸਾਡਾ ਅਦਾਰਾ ਖਤਮ ਹੋ ਜਾਊਗਾ, ਸਾਡੇ ਰੋਜ਼ਗਾਰ ਦਾ ਕੀ ਬਣੂਗਾ? ਸੋ ਅਸੀਂ ਪ੍ਰਸ਼ਾਸਨ ਦੇ ਜ਼ਰੀਏ ਮੈਨੇਜਮੈਂਟ ਦੇ ਕੰਨਾਂ ਵਿੱਚ ਇਹ ਗੱਲ ਪਾ ਦਈਏ, ਕਿਤੇ ਇਹ ਨਾ ਸੋਚਿਓ ਕਿ ਸਾਡੀ ਲੜਾਈ ਇਕੱਲੀ ਨੌਕਰੀ ਲੈਣ ਤੱਕ ਦੀ ਏ। ਨਹੀਂ ਜੀ, ਸਾਡੀ ਲੜਾਈ ਇਸ ਅਦਾਰੇ ਨੂੰ ਬਚਾਉਣ ਸੰਬੰਧੀ ਵੀ ਹੈਗੀ ਏ, ਕਿਉਂਕਿ ਸਾਡੀ ਲੜਾਈ ਬਹੁਤ ਬਹੁਤ ਦੂਰ ਅੰਦੇਸ਼ੀ ਏ। ਇਹ ਨਾ ਸੋਚਿਆ ਜਾਵੇ ਕਿ ਚੁੱਪ ਹੋ ਕੇ ਬਹਿ ਜਾਵਾਂਗੇ ਤੇ ਟਿਕ ਕੇ ਬਹਿ ਜਾਵਾਂਗੇ, ਪਰ ਨਹੀਂ, ਬਿਲਕੁਲ ਨਹੀਂ, ਇਹ ਚੀਜ਼ ਨਹੀਂ ਹੋਊਗੀ। ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਇਹ ਅਦਾਰਾ ਪ੍ਰਾਈਵੇਟ ਹੱਥਾਂ ਵਿੱਚ ਦਿੱਤਾ ਗਿਆ ਤੇ ਅਸੀਂ ਹੋਰ ਵੀ ਜਥੇਬੰਦੀਆਂ ਨਾਲ ਰਲ ਕੇ ਇੱਕ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ। ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਹਾਇਕ ਲਾਈਨਮੈਨ ਦੀ ਭਰਤੀ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਸਹਾਇਕ ਲਾਈਨਮੈਨ ਦੀ ਭਰਤੀ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਸਾਡਾ ਹੱਕ ਇੱਥੇ ਰੱਖੋ!
ਇੱਥੇ ਰੱਖ, ਇੱਥੇ ਰੱਖ!
ਸਾਡਾ ਹੱਕ ਇੱਥੇ ਰੱਖੋ!
ਇੱਥੇ ਰੱਖ, ਇੱਥੇ ਰੱਖ!
ਸਾਡਾ ਹੱਕ ਇੱਥੇ ਰੱਖੋ!
ਇੱਥੇ ਰੱਖ, ਇੱਥੇ ਰੱਖ!
ਟੈਕਸੀਆਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਟੈਕਸੀਆਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਟੈਕਸੀਆਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੋ ਸਾਥੀ ਵੀਰੋ,
ਅੱਜ ਆਪਣੀ ਸਬ
ਸੰਘਰਸ਼ ਲੱਗਦਾ ਲੰਬਾ ਚੱਲੂਗਾ ਤੇ ਤੁਸੀਂ ਆਪਦੇ ਹੌਸਲੇ ਅਟੱਲ ਰੱਖਣੇ ਹੈ। ਜਿੰਨਾ ਟਾਈਮ ਮਰਜ਼ੀ ਬਹਿਣਾ ਪੈ ਜੇ, ਆਪਾਂ ਆਪਣੀ ਦਰੀ ਨਹੀਂ ਛੱਡਣੀ ਗੀ, ਕਿਉਂਕਿ ਮੈਨੇਜਮੈਂਟ ਕੰਮ ਕਰਨ ਨੂੰ ਨੀਂਦ ਸੁੱਤੀ ਹੋਈ ਹੈ। ਸੋ ਡਟੇ ਰਹੋ, ਮੈਦਾਨ ਵਿੱਚ ਅੜੇ ਰਹੋ, ਆਪਾਂ ਪਿੱਛੇ ਨਹੀਂ ਹਟਣਾ ਗਾ।
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ!
ਸਹਾਇਕ ਲਾਈਨਮੈਨ ਦੀ ਭਰਤੀ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਗੰਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਪੋਸਟਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਸਹਾਇਕ ਲਾਈਨਮੈਨ ਦੀਆਂ ਪੋਸਟਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਦੀ ਗੰਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਉੱਚੀ ਬੋਲੋ ਹਾਏ ਹਾਏ!
ਹਾਏ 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 ਹਾਏ!
ਉੱਚੀ ਪਿੱਟੋ ਹਾਏ ਹਾਏ!
ਹਾਏ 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 ਹਾਏ!
ਆਵਾਜ਼ ਨਹੀਂ ਆਈ, ਹਾਏ ਹਾਏ!
ਹਾਏ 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 ਹਾਏ!
ਸੁੱਤੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੁੱਤਾ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਪੋਸਟਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਸਹਾਇਕ ਲਾਈਨਮੈਨ ਦੀਆਂ 5500 ਪੋਸਟਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਗੰਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਉੱਚੀ ਬੋਲੋ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੰਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਾਡੀਆਂ ਪੋਸਟਾਂ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!